ਦੋਸਤੋ, ਪੰਜਾਬ ਅੱਜ ਇੱਕ ਖਲਾਅ ਦੀ ਸਥਿਤੀ ਦੇ ਵਿੱਚੋਂ ਨਿਕਲ ਰਿਹਾ। ਪੰਜਾਬ ਦੇ ਵਿੱਚ ਅੱਜ ਦੇ ਸਮੇਂ ਦੇ ਦੌਰਾਨ ਜਿਹੜੇ ਹਾਲਾਤ ਬਣੇ ਹੋਏ ਨੇ, ਇਹ ਉਹ ਹਾਲਾਤ ਨੇ ਜਿਹੜੇ ਅੱਜ ਨਹੀਂ ਤਾਂ ਕੱਲ੍ਹ ਪੰਜਾਬ ਨੂੰ ਖਤਮ ਕਰ ਦੇਣਗੇ। ਤੁਸੀਂ ਦੇਖੋ ਕਿ ਪੰਜਾਬ ਦੇ ਵਿੱਚ ਚੱਪੇ ਚੱਪੇ ਦੇ ਉੱਪਰ ਪੰਜਾਬ ਦੇ ਕਿਹੜੇ ਹਾਲਾਤ ਬਣੇ ਹੋਏ ਨੇ, ਪੰਜਾਬ ਕਿਹੜੇ ਦੌਰ ਦੇ ਵਿੱਚੋਂ ਗੁਜ਼ਰ ਰਿਹਾ, ਇਸ ਬਾਰੇ ਸਾਡੇ ਸਿਆਸਤਦਾਨ ਬਿਲਕੁਲ ਚਿੰਤਤ ਨਹੀਂ ਹੈਗੇ। ਖਾਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ ਕਿ ਕਿਹੜੀਆਂ ਉਹ ਦਰਪੇਸ਼ ਚੁਣੌਤੀਆਂ ਨੇ ਜਿਨ੍ਹਾਂ ਦੇ ਨਾਲ ਪੰਜਾਬ ਅੱਜ ਜੂਝ ਰਿਹਾ। ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਸੰਗਰੂਰ ਹੈ। ਸੰਗਰੂਰ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ। ਭਾਨਾ ਸਿੱਧੂ ਦੇ ਉੱਪਰ ਕਈ ਜਿਹੜੇ ਕੇਸ ਨੇ, ਕੇਸ ਉਹ ਦਰਜ ਹੋ ਚੁੱਕੇ ਨੇ। ਭਾਨਾ ਸਿੱਧੂ ਜੇਲ੍ਹ ਦੇ ਵਿੱਚ ਹੈ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਲਗਾਤਾਰ ਜਿਹੜੀਆਂ ਰੈਲੀਆਂ ਨੇ, ਰੈਲੀਆਂ ਤੋਂ ਬਾਅਦ ਪ੍ਰੋਗਰਾਮ ਨੇ, ਉਹ ਸਾਰੇ ਹੋ ਰਹੇ ਨੇ। ਅੱਜ ਸੰਗਰੂਰ ਦੇ ਵਿੱਚ ਵੀ ਸੰਗਰੂਰ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਹੋਇਆ ਸੀ। ਜਿਹੜੇ ਭਾਨਾ ਸਿੱਧੂ ਦੇ ਸਮਰਥਕ ਸੀ ਉਹ ਉੱਥੇ ਸਮਰਥਕ ਪਹੁੰਚੇ ਤੇ ਉੱਥੇ ਪੁਲਿਸ ਦੇ ਨਾਲ ਜਿਹੜੀ ਨੋਕ ਝੋਕ ਹੈ ਉਹ ਵੀ ਵੇਖਣ ਨੂੰ ਮਿਲੀ। ਦੂਜੇ ਪਾਸੇ ਸੁਖਪਾਲ ਖਹਿਰਾ, ਜਦੋਂ ਸੁਖਪਾਲ ਖਹਿਰਾ ਗ੍ਰਿਫਤਾਰ ਹੋਏ ਸੀ ਉਦੋਂ ਵੀ ਹਾਲਾਤ ਕੀ ਸੀ ਉਹ ਵੀ ਸਾਰੇ ਆਪਾਂ ਨੇ ਉਹ ਸਾਰੇ ਹਾਲਾਤ ਦੇਖੇ। ਪਰ ਪੰਜਾਬ ਦੇ ਜਿਹੜੇ ਅਸਲ ਮੁੱਦੇ ਨੇ, ਕੀ ਇਹਨਾਂ ਅਸਲ ਮੁੱਦਿਆਂ ਤੋਂ ਧਿਆਨ ਭਟਕਿਆ ਹੋਇਆ ਲੋਕਾਂ ਦਾ? ਕੀ ਅਸਲ ਮੁੱਦਿਆਂ ਤੋਂ ਸਰਕਾਰਾਂ, ਆਪੋਜੀਸ਼ਨਾਂ, ਸਿਆਸਤਦਾਨ ਮੂੰਹ ਮੋੜ ਚੁੱਕੇ ਨੇ? ਅੱਜ ਤੁਸੀਂ ਦੇਖੋ ਕਿ ਪੰਜਾਬ ਦੀ ਜਿਹੜੀ ਸਥਿਤੀ ਹੈ, ਪੰਜਾਬ ਦੇ ਵਿੱਚ ਪੰਜਾਬ ਦੀ ਨੌਜਵਾਨੀ ਹੈ ਨਸ਼ੇ ਕਰਕੇ ਮਰ ਰਹੀ ਹੈ। ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਵਿਦੇਸ਼ਾਂ ਦੇ ਵਿੱਚ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ। ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਕਿਸਾਨ ਖੁਦਕੁਸ਼ੀ ਕਰ ਰਹੇ ਨੇ। ਆਖਰ ਦੂਜੇ ਪਾਸੇ ਅੱਜ ਪੰਜਾਬ ਨੂੰ ਇੱਕ ਇਹੋ ਜਿਹੇ ਮਤਲਬ ਕਿ ਦੌਰ ਦੇ ਵਿੱਚ ਲਿਆ ਕੇ ਖੜ੍ਹਾ ਕਰਤਾ ਕਿ ਜਿੱਥੋਂ ਪੰਜਾਬ ਦਾ ਨਿਕਲਣਾ ਬੜਾ ਮੁਸ਼ਕਲ ਹੈ। ਸਹੀ ਕੌਣ ਹੈ, ਗਲਤ ਕੌਣ ਹੈ, ਇਸ ਦਾ ਫੈਸਲਾ ਤਾਂ ਸਮਾਂ ਪਾ ਕੇ ਆਪੇ ਹੋ ਜਾਣਾ ਹੁੰਦਾ ਜਾਂ ਕਾਨੂੰਨ ਨੇ ਇਹ ਫੈਸਲਾ ਕਰ ਦੇਣਾ ਹੁੰਦਾ, ਜਾਂਚਾਂ ਦੇ ਵਿੱਚ ਸਭ ਕੁਝ ਨਿਕਲ ਆਉਂਦਾ ਹੁੰਦਾ। ਪਰ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਨੂੰ ਇੱਕ ਸਟਰਗਲ ਵਾਲੇ ਦੌਰ ਦੇ ਵਿੱਚ ਧੱਕਿਆ ਜਾ ਰਿਹਾ ਜਾਂ ਕਹਿ ਲਓ ਕਿ ਪੰਜਾਬ ਦੇ ਵਿੱਚ ਖਲਾਅ ਦੀ ਸਥਿਤੀ ਪੈਦਾ ਹੋਊਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲਈ ਇੱਕ ਵੱਡਾ ਨੁਕਸਾਨ ਬਣੂਗੀ ਜੇਕਰ ਪੰਜਾਬੀ ਨਾ ਸਮਝੇ ਤਾਂ।